ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜਾ ਕੈ ਵਾਸੇ ਖਾਨ ਸੁਲਤਾਨ, ਜਾ ਕੈ ਵਾਸੇ ਹੈ ਸਗਲ ਜਹਾਨ। ਜਾ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਾਹੀ ਕੋਇ। ਕਹ ਬੇਨੰਤੀ ਆਪਣੇ ਸਤਿਗੁਰ ਪਾਹੇ, ਕਾਜ ਤੁਮਾਰੇ ਦੇ ਨਿਬਾਹੇ। ਰਹਾਉ। ਸਭ ਤੇ ਊਚ ਜਾ ਕਾ ਦਰਬਾਰ, ਸਗਲ ਭਗਤ ਜਾ ਕਾ ਨਾਮ ਆਧਾਰ। ਸਰਬ ਵਿਆਪਿਤ ਪੂਰਨ ਧਨੀ, ਜਾ ਕੀ ਸੋਭਾ ਘਟੇ ਘਟੇ ਬਨੀ। ਜਿਸੁ ਸਿਮਰਤ ਦੁਖ ਡੇਰਾ ਢਹੈ, ਜਿਸੁ ਸਿਮਰਤ ਜਮ ਕਿਛੂ ਨ ਕਹੈ। ਜਿਸੁ ਸਿਮਰਤ ਹੋਤ ਸੂਕੇ ਹਰੇ, ਜਿਸੁ ਸਿਮਰਤ ਡੂਬਤ ਪਾਹਨ ਤਰੇ। ਸੰਤ ਸਭਾ ਕੋ ਸਦਾ ਜੈਕਾਰ, ਹਰਿ ਹਰਿ ਨਾਮ ਜਨ ਪ੍ਰਾਨ ਆਧਾਰ। ਕਹੋ ਨਾਨਕ ਮੇਰੀ ਸੁਣੀ ਅਰਦਾਸ, ਸੰਤ ਪ੍ਰਸਾਦਿ ਮੋਕੋ ਨਾਮ ਨਿਵਾਸ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗੇ ਨਾਹੀ ਮਨੁ ਡੋਲੈ, ਅੰਮ੍ਰਿਤ ਬਾਣੀ ਗੁਰਮੁਖੇ ਬੋਲੇ।
ਸਭੁ ਜਗ ਸਾਚਾ ਜਾ ਸਚ ਮਹਿ ਰਾਤੇ। ਸੀਤਲ ਸਾਤੇ ਗੁਰ ਤੇ ਪ੍ਰਭ ਜਾਤੇ। ਰਹਾਉ। ਸੰਤ ਪ੍ਰਸਾਦਿ ਜਪੈ ਹਰਿ ਨਾਉ। ਸੰਤ ਪ੍ਰਸਾਦਿ ਹਰਿ kirtan ਗਾਉ। ਸੰਤ ਪ੍ਰਸਾਦਿ ਸਗਲ ਦੁਖ ਮਿਟੇ। ਸੰਤ ਪ੍ਰਸਾਦਿ ਬੰਧਨ ਤੇ ਛੁੱਟੇ। ਸੰਤ ਕਿਰਪਾ ਤੇ ਮਿਟੇ ਮੋਹ ਭਰਮ। ਸਾਧ ਰੇਣ ਮੱਜਨ ਸਭੇ ਧਰਮ। ਸਾਧ ਕਿਰਪਾਲ ਦਇਆਲ ਗੋਵਿੰਦ। ਸਾਧਾ ਮਹਿ ਇਹ ਹਮਰੀ ਜਿੰਦ। ਕਿਰਪਾ ਨਿਧਿ ਕਿਰਪਾਲ ਧਿਆਵਾ। ਸਾਧ ਸੰਗੇ ਤਾ ਬੈਠਣ ਪਾਵਾ। ਮੋਹਿ ਨਿਰਗੁਣ ਕਾ ਪ੍ਰਭੇ ਕੀਨੀ ਦਇਆ। ਸਾਧ ਸੰਗੇ ਨਾਨਕ ਨਾਮ ਲਿਆ। ਗੌੜੀ ਗੁਆਰੇਰੀ ਮਹੱਲਾ ਪੰਜਵਾ। ਸਾਧ ਸੰਗੇ ਜਪਿਓ ਭਗਵੰਤ। ਕੇਵਲ ਨਾਮ ਦਿਓ ਗੁਰ ਮੰਤ। ਤਾਜੇ ਅਭਿਮਾਨ ਭਏ ਨਿਰਵੈਰ। ਆਠ ਪਹਰ ਪੂਜਹੁ ਗੁਰ ਪੈਰ। ਅਬ ਮਾਤੇ ਬਿਨਸੀ ਦੁਸ਼ਟ ਬਿਗਾਨੀ। ਜਬ ਤੇ ਸੁਣਿਆ ਹਰਿ ਜਸੁ ਕਾਨੀ। ਰਹਾਉ। ਸਹਜ ਸੂਖ ਆਨੰਦ ਨਿਧਾਨ। ਰਾਖਨ ਹਾਰ ਰਾਖੇ ਲੇ ਨਿਦਾਨ। ਦੂਖ ਦਰਦ ਬਿਨਸੇ ਭੈ ਭਰਮ। ਆਵਣ ਜਾਣ ਰਖੇ ਕਰ ਕਰਮ।
ਪੇਖੈ ਬੋਲੇ ਸੁਣੈ ਸਭ ਆਪੇ, ਸਦਾ ਸੰਗੇ ਤਾ ਕਉ ਮਨ ਜਾਪੇ। ਸੰਤ ਪ੍ਰਸਾਦਿ ਭਇਓ ਪਰਗਾਸ, ਪੂਰੇ ਰਹੇ ਏਕੈ ਗੁਣ ਤਾਸ। ਕਹਤ ਪਵਿੱਤਰ ਸੁਣਤ ਪੁਨੀਤ, ਗੁਣ ਗੋਵਿੰਦ ਗਾਵਹਿ ਨਿਤ ਨੀਤ। ਕਹੋ ਨਾਨਕ ਜਾ ਕਉ ਹੋ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਬੰਧਨ ਤੋੜੇ ਬੋਲਾਵੈ ਰਾਮ, ਮਨ ਮਹਿ ਲਾਗੈ ਸਾਚੋ ਧਿਆਨ। ਮਿਟ ਹੈ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਜਿਸ ਹੋਏ ਦਇਆਲੁ ਤਿਸ ਆਪੇ ਮਿਲਾਵੈ, ਸਰਬ ਨਿਧਾਨ ਗੁਰੂ ਤੇ ਪਾਵੈ। ਆਪ ਤਿਆਗੇ ਮਿਟੈ ਆਵਣ ਜਾਣਾ, ਸਾਧ ਕੈ ਸੰਗੇ ਪਾਰ ਬ੍ਰਹਮ ਪਛਾਣਾ। ਜਨ ਉਪਰੇ ਪ੍ਰਭ ਭਏ ਦਇਆਲ, ਜਨ ਕੀ ਟੇਕ ਏਕ ਗੋਪਾਲ। ਏਕਾ ਲਿਵ ਏਕੋ ਮਨੇ ਭਾਉ, ਸਰਬ ਨਿਧਾਨ ਜਨ ਕੈ ਹਰਿ ਨਾਉ। ਪਾਰ ਬ੍ਰਹਮ ਸਿਉ ਲਾਗੀ ਪ੍ਰੀਤੇ, ਨਿਰਮਲ ਕਰਨੀ ਸਾਚੀ ਰੀਤੇ। ਗੁਰੇ ਪੂਰੈ ਮੇਟਿਆ ਅੰਧਿਆਰਾ, ਨਾਨਕ ਕਾ ਪ੍ਰਭੂ ਅਪਰ ਅਪਾਰਾ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਜਿਸ ਮਨ ਵਸੈ ਤਰੈ ਜਨੁ ਸੋਏ, ਜਾ ਕੈ ਕਰਮੇ ਪ੍ਰਾਪਤ ਹੋਏ। ਦੂਖ ਰੋਗ ਕਛੁ ਭਉ ਨ ਵਿਆਪੈ, ਅੰਮ੍ਰਿਤ ਨਾਮ ਹਿਰਦੈ ਹਰਿ ਜਾਪੈ। ਪਾਰ ਬ੍ਰਹਮ ਪਰਮੇਸ਼ਰ ਧਿਆਈਐ, ਗੁਰ ਪੂਰੇ ਤੇ ਇਹ ਮਤਿ ਪਾਈਐ। ਰਹਾਉ। ਕਰਨ ਕਰਾਵਨ ਹਾਰ ਦਇਆਲ, ਜੀ ਜੰਤ ਸਗਲੇ ਪ੍ਰਤਿਪਾਲ। ਅਗੰਮ ਅਗੋਚਰ ਸਦਾ ਬੇਅੰਤਾ, ਸਿਮਰੇ ਮਨਾ ਪੂਰੇ ਗੁਰ ਮੰਤਾ। ਜਾ ਕੀ ਸੇਵਾ ਸਰਬ ਨਿਧਾਨ, ਪ੍ਰਭ ਕੀ ਪੂਜਾ ਪਾਈਐ ਮਾਨ। ਜਾ ਕੀ ਟਹਲ ਨ ਬਿਰਥੀ ਜਾਏ, ਸਦਾ ਸਦਾ ਹਰਿ ਕੇ ਗੁਣ ਗਾਏ। ਕਰ ਕਿਰਪਾ ਪ੍ਰਭ ਅੰਤਰ ਜਾਮੀ, ਸੁਖ ਨਿਧਾਨ ਹਰਿ ਅਲਖ ਸੁਆਮੀ। ਜੀ ਜੰਤ ਤੇਰੀ ਸਰਣਾਈ, ਨਾਨਕ ਨਾਮ ਮਿਲੈ ਵਡਿਆਈ। ਗਉੜੀ ਗੁਆਰੇਰੀ ਮਹੱਲਾ ਪੰਜਵਾ। ਜੀ ਜੁਗਤਿ ਜਾ ਕੈ ਹੈ ਹਾਥ, ਸੋ ਸਿਮਰਹੁ ਅਨਾਥ ਕੋ ਨਾਥ। ਪ੍ਰਭ ਚੇਤੇ ਆਏ ਸਭੁ ਦੁਖ ਜਾਏ, ਭੈ ਸਭ ਬਿਨਸਹਿ ਹਰਿ ਕੈ ਨਾਇ। ਬਿਨੁ ਹਰਿ ਭਉ ਕਾਹੇ ਕਾ ਮਾਨ ਹੈ, ਹਰਿ ਬਿਸਰਤ ਕਾਹੇ ਸੁਖ ਜਾਨ ਹੈ। ਰਹਾਉ।
ਜਿਨੇ ਧਾਰੇ ਬਹੁ ਧਰਣ ਅਗਾਸ, ਜਾ ਕੀ ਜੋਤਿ ਜੀਅ ਪਰਗਾਸ। ਜਾ ਕੀ ਬਖਸ ਨ ਮੇਟੈ ਕੋਏ, ਸਿਮਰੇ ਸਿਮਰੇ ਪ੍ਰਭੂ ਨਿਰਭਉ ਹੋਏ। ਆਠ ਪਹਰ ਸਿਮਰਹੁ ਪ੍ਰਭ ਨਾਮ, ਅਨਿਕ ਤੀਰਥ ਮੱਜਨ ਇਸਨਾਨ। ਪਾਰ ਬ੍ਰਹਮ ਕੀ ਸਰਣੀ ਪਾਹੇ, ਕੋਟਿ ਕਲੰਕ ਖਿਨ ਮਹਿ ਮੇਟੇ ਜਾਹੇ। ਬੇਮੁਹਤਾਜ ਪੂਰਾ ਪਾਤਿਸਾਹੁ, ਪ੍ਰਭ ਸੇਵਕ ਸਾਚਾ ਵੇਸਾਹੁ। ਗੁਰ ਪੂਰੈ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।